ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਰਾਧੇ ਰਾਧੇ, ਰਾਮ ਰਾਮ ਜੀ, ਹਰ ਹਰ ਮਹਾਦੇਵ। ਕੀ ਹਾਲ ਚਾਲ ਹੈ ਭਾਈ ਤੁਹਾਡਾ ਸਾਰਿਆਂ ਦਾ? ਸਭ ਸਹੀ ਹੈ? ਸਾਊਂਡ ਵਗੈਰਾ ਸਭ ਕੁਝ ਓਕੇ ਹੈ?
ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ।
ਬਸ ਠੀਕ ਹੈ ਬਾਈ, ਪਹੁੰਚ ਗਏ ਸਾਰੇ? ਓਕੇ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੇਪਰ ਅਨਾਉਂਸ ਹੋਏ ਵੇ ਹੈ, ਦਸੰਬਰ ਫਿਰ ਜਨਵਰੀ ਤੱਕ ਪੇਪਰ ਹੀ ਚੱਲਣੇ ਆ ਪੀ ਟ੍ਰਿਪਲ ਐਸ ਬੀ ਦੇ, ਠੀਕ ਹੈ। ਸਾਰੇ ਪੇਪਰ ਪੀ ਟ੍ਰਿਪਲ ਐਸ ਬੀ ਨੇ ਇਹ ਕੰਡਕਟ ਕਰਨੇ ਆ, ਤਾਂ ਉਹਨਾਂ ਦੇ ਨਾਲ ਸੰਬੰਧਿਤ ਕੁਝ ਅਨਾਉਂਸਮੈਂਟ ਹੈਗੀ ਹੈ ਤੁਹਾਡੇ ਲਈ, ਠੀਕ ਹੈ। ਕੌਣ ਸੇ ਸਬਜੈਕਟ ਕੀ ਕਲਾਸ ਹੈ ਜੀ? ਗੋਲੂ ਜੀ, ਇਹ ਕਿਸੇ ਸਬਜੈਕਟ ਦੀ ਕਲਾਸ ਨਹੀਂ ਹੈਗੀ, ਇਹ ਇੱਕ ਇਨਫੋਰਮੇਸ਼ਨਲ ਵੀਡੀਓ ਹੈਗੀ ਹੈ, ਕੁਝ ਦੱਸਣਾ ਹੈ ਤੁਹਾਨੂੰ ਅਪਕਮਿੰਗ ਐਗਜ਼ਾਮਸ ਬਾਰੇ, ਠੀਕ ਹੈ। ਕਰੰਟ ਅਫੇਅਰ ਦੀ ਮੈਗਜ਼ੀਨ, ਚਲੋ ਕੋਈ ਮੈਰਾਥਨ, ਇਹਦੇ ਬਾਰੇ ਵੀ ਕਰਾਂਗੇ ਡਿਸਕਸ। ਵੈਰੀ ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ। ਤਾਂ ਸ਼ੇਅਰ ਕਰ ਦਿਓ ਵੀ ਪਹਿਲਾਂ, ਜੋ ਵੀ ਤੁਹਾਡੇ ਯਾਰ ਮਿੱਤਰ ਬੈਲੀ ਹੈਗੇ ਆ ਇਸ ਕਲਾਸ ਤੱਕ ਪਹੁੰਚ ਜਾਣਗੇ, ਠੀਕ ਹੈ ਜੀ, ਆ ਜਾਣਗੇ ਸਾਰੇ ਲਾਈਵ। ਓਕੇ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਨਹੀਂ, ਟੈਸਟ ਬੈਚ ਅਨਾਉਂਸਮੈਂਟ ਨਹੀਂ ਹੈ, ਟੈਸਟ ਬੈਚ ਵਾਲੀ ਆਪਾਂ ਦੇਖਾਂਗੇ, ਸ਼ਾਮ ਸ਼ੂਮ ਨੂੰ ਕਰਾਂਗੇ ਅੱਜ ਜਾਂ ਕੱਲ੍ਹ ਨੂੰ ਸਵੇਰੇ ਕਰਾਂਗੇ। ਤਾਂ ਅਨਾਉਂਸਮੈਂਟ ਕਿਹੜੀ ਚੀਜ਼ ਦੀ ਹੈ? ਤਾਂ ਪੀ ਟ੍ਰਿਪਲ ਐਸ ਬੀ ਦੇ ਅੱਗੇ ਜਿੰਨੇ ਵੀ ਐਗਜ਼ਾਮ ਆਣੇ ਆ, ਚਾਹੇ ਨਵੰਬਰ ਐਂਡ 'ਚ ਹੋਣ, ਫਿਰ ਚਾਹੇ ਦਸੰਬਰ 'ਚ ਹੋਣ, ਚਾਹੇ ਜਨਵਰੀ 'ਚ ਜਾ ਕੇ ਹੋਣ, ਉਹਨਾਂ ਸਾਰਿਆਂ ਨੂੰ ਦੇਖਦੇ ਹੋਏ ਕੁਝ ਅਨਾਉਂਸਮੈਂਟ ਹੈਗੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਬਈ Pratap Academy ਹੈਗੀ ਹੈ ਪਟਿਆਲੇ, ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ, ਆਫਲਾਈਨ ਵੀ ਬੈਚ ਚੱਲਦੇ ਆ ਸਾਡੇ ਕੋਲ, ਆਫਲਾਈਨ ਸਾਡੇ ਕੋਲ ਆ ਕੇ ਪੜ੍ਹਨਾ ਚਾਹੁੰਦੇ ਹੋ ਆ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਆਨਲਾਈਨ ਸਾਡੇ ਬੈਚ ਚੱਲਦੇ ਆ, ਉਹਨਾਂ ਵਾਸਤੇ ਤੁਹਾਨੂੰ ਸਾਡੀ ਐਪ ਡਾਊਨਲੋਡ ਕਰਨੀ ਪੈਣੀ ਹੈ, Pratap Academy ਐਪ ਹੈਗੀ ਹੈ ਜੀ, ਠੀਕ ਹੈ, ਇਹਨੂੰ ਡਾਊਨਲੋਡ ਕਰ ਲਿਓ। ਇਹ ਟੀਮ ਹੈਗੀ ਹੈ ਆਪਣੀ ਜਿਹੜੀ ਤੁਹਾਨੂੰ ਆਫਲਾਈਨ ਤੇ ਆਨਲਾਈਨ ਦੋਨੇ ਜਗ੍ਹਾ ਪੜ੍ਹਾਉਂਦੀ ਹੈ, ਠੀਕ ਹੈ। ਤੇ YouTube ਦੇ ਉੱਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਕਲਾਸਾਂ ਚੱਲਦੀਆਂ, ਉਹਨਾਂ ਸਾਰੀ ਕਲਾਸਾਂ ਦੇ ਲਿੰਕ, ਉਹਨਾਂ ਸਾਰੇ ਸੈਸ਼ਨਸ ਦੇ ਲਿੰਕ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਂਦੇ ਆ ਜੀ, ਜੋ Pratap Academy ਦੇ ਨਾਂ ਤੋਂ ਟੈਲੀਗ੍ਰਾਮ ਚੈਨਲ ਆਪਣਾ ਹੈਗਾ ਆ, ਠੀਕ ਹੈ। ਓਕੇ।
ਮੈਰਾਥਨ ਕਰਵਾ ਦਿਓ ਜੀ ਪ੍ਰੀਵੀਅਸ ਈਅਰ ਸਾਰੇ, ਦਸ ਹਜ਼ਾਰ ਐਮਸੀਕਿਊ ਵਾਲੀ ਬੁੱਕ ਪ੍ਰਤਾਪੀ ਐਮਸੀਕਿਊ ਨਹੀਂ ਪਾਏ। ਹਾਂ, ਉਹ ਇਸ ਵਾਰ ਨਹੀਂ ਰੱਖੇ ਆ ਜੀ ਹੈਪੀ ਸਿੰਘ ਜੀ, ਉਹ ਹਟਾਤੇ ਆ ਬਸ, ਠੀਕ ਹੈ। ਉਹ ਬਹੁਤ ਜ਼ਿਆਦਾ ਪੁਰਾਣੇ ਹੋ ਗਏ ਸੀਗੇ ਤੇ ਉਹਨਾਂ ਦਾ ਜੋ ਲੈਵਲ ਹੈ ਉਹ ਫਿਰ ਪੰਜਾਬ ਦੇ ਪੁਆਇੰਟ ਆਫ View ਨਾਲ ਮੈਨੂੰ ਹੁਣ ਇੰਪੋਰਟੈਂਟ ਨਹੀਂ ਲੱਗ ਰਹੇ ਸੀ, ਤਾਂ ਮੈਂ ਉਹਨਾਂ ਨੂੰ ਹਟਾਇਆ। ਚਲੋ ਬਈ, ਫਿਰ ਇਹ ਹੈ ਅਨਾਉਂਸਮੈਂਟ। ਜ਼ਿਆਦਾ ਲੰਬੇ ਨਹੀਂ ਮੈਂ ਖਿੱਚਦਾ ਤੁਹਾਡੀ ਇਹ ਕਲਾਸ ਨੂੰ ਜਾਂ ਇਸ ਵੀਡੀਓ ਨੂੰ, ਕਿਉਂਕਿ ਤੁਹਾਡੇ ਕੋਲ ਹੋਰ ਕੰਮ ਵੀ ਬਹੁਤ ਹੁੰਦੇ ਆ। ਐਵੇਂ ਤੁਹਾਡਾ ਮੈਂ ਟਾਈਮ ਖਰਾਬ ਕਰਦਾ, ਉਹ ਵੀ ਗੱਲ ਸਹੀ ਨਹੀਂ ਹੈ। ਅਠਾਈ ਤਰੀਕ ਤੋਂ, ਅਠਾਈ ਨਵੰਬਰ ਫਰਾਈਡੇ ਤੋਂ ਮੈਰਾਥੋਨਾਂ ਸਟਾਰਟ ਹੈਗੀਆਂ ਜੀ, ਠੀਕ ਹੈ। ਪੰਜ ਪੰਜ ਘੰਟੇ ਦੀਆਂ, ਜ਼ਿਆਦਾ ਵੱਡੀ ਨਹੀਂ, ਬਸ ਛੋਟੀ ਛੋਟੀ ਮੈਰਾਥੋਨਾਂ, ਪੰਜ ਪੰਜ ਘੰਟੇ ਦੀ ਕਲਾਸਾਂ ਸਟਾਰਟ ਹੈ। ਹਰ ਸਬਜੈਕਟ ਦੀ ਇੱਕ ਇੱਕ ਹੋ ਜਾਏਗੀ, ਠੀਕ ਹੈ। ਅਠਾਈ ਨਵੰਬਰ ਨੂੰ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਬਾਈ, ਮਿਕਸ ਜੀਕੇ ਜੀਐਸ ਦੀ ਇੱਕ ਮੈਰਾਥਨ ਹੋਏਗੀ ਸ਼ਾਮ ਨੂੰ ਪੰਜ ਵਜੇ। ਸਾਰੀ ਕਲਾਸਾਂ ਦੀ ਟਾਈਮਿੰਗ ਸ਼ਾਮ ਨੂੰ ਪੰਜ ਵਜੇ ਹੀ ਹੈ। ਸੰਡੇ ਵਾਲੇ ਦਿਨ ਦੋ ਕਲਾਸਾਂ ਹੋਣਗੀਆਂ, ਇੱਕ ਮਾਰਨਿੰਗ ਤੇ ਇੱਕ ਈਵਨਿੰਗ। ਤਾਂ ਸੰਡੇ ਨੂੰ ਮਾਰਨਿੰਗ ਵਾਲੀ ਕਲਾਸ ਦੀ ਟਾਈਮਿੰਗ ਸਵੇਰੇ ਗਿਆਰਾਂ ਵਜੇ, ਸ਼ਾਮ ਨੂੰ ਪੰਜ ਵਜੇ, ਠੀਕ ਹੈ। ਓਕੇ, ਗੱਲ ਸਮਝੇ ਹੈ? ਤਾਂ ਅਠਾਈ ਨਵੰਬਰ ਸ਼ੁੱਕਰਵਾਰ ਨੂੰ ਜੀਕੇ ਜੀਐਸ ਦੀ ਮੈਰਾਥਨ ਹੈ। ਉਸ ਤੋਂ ਬਾਅਦ ਉਨੱਤੀ ਨਵੰਬਰ ਸ਼ਨੀਵਾਰ ਨੂੰ ਦੀਪ ਸਰ ਦੀ ਮੈਥ ਦੀ ਮੈਰਾਥਨ ਹੈਗੀ ਹੈ ਜੀ ਸ਼ਾਮ ਨੂੰ ਪੰਜ ਵਜੇ। ਫਿਰ ਤੀਹ ਨਵੰਬਰ ਨੂੰ ਹੈ ਸੰਡੇ, ਦੀਪਕ ਬੱਤਰਾ ਸਰ ਦੀ ਮਿਕਸ ਜੀਕੇ ਜੀਐਸ ਦੇ ਐਮਸੀਕਿਊ ਹੈਗੇ ਆ, ਸਵੇਰੇ ਗਿਆਰਾਂ ਵਜੇ ਮੈਰਾਥਨ ਸਟਾਰਟ ਹੋਏਗੀ। ਹਾਲਾਂਕਿ ਉਹਨਾਂ ਨੇ ਇਹ ਸੰਡੇ ਕਰਨੀ ਸੀ, ਬਟ ਥੋੜਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹ ਮੈਂ ਨੈਕਸਟ ਸੰਡੇ, ਬਾਕੀ ਇਹ ਪਲਾਨ ਬਣਾ ਲਿਆ ਸੀਗਾ ਵੀ ਆਪਾਂ ਸਾਰੇ ਇਕੱਠੇ ਸ਼ੁਰੂ ਕਰਦੇ ਹਾਂ, ਤਾਂ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਸਾਰੇ ਇਕੱਠੇ ਹੀ ਕਰ ਰਹੇ ਹਾਂ, ਤਾਂ ਉਹਦੇ ਵਿੱਚ ਹੀ ਲਾਇਓ, ਠੀਕ ਹੈ। ਤਾਂ ਇਹ ਮਿਕਸ ਜੀਕੇ ਜੀਐਸ, ਜਿਹਦੇ 'ਚ ਥੋੜਾ ਜਿਹਾ ਪੋਰਸ਼ਨ ਇਨਵਾਇਰਨਮੈਂਟ ਤੇ ਇਕਨੋਮਿਕਸ ਦਾ ਜ਼ਿਆਦਾ ਰਹੇਗਾ। ਇਨਵਾਇਰਨਮੈਂਟ ਇਕਨੋਮਿਕਸ ਦੇ ਐਕਸਪਰਟ ਉਹੀ ਹੈ ਆਪਣੇ ਕੋਲ, ਠੀਕ ਹੈ। ਤਾਂ ਇਨਵਾਇਰਨਮੈਂਟ, ਇਕਨੋਮਿਕਸ ਤੇ ਓਵਰਆਲ ਜੀਕੇ ਸਾਰੀ ਹੀ ਰਹੇਗੀ, ਠੀਕ ਹੈ, ਤੀਹ ਨਵੰਬਰ ਨੂੰ। ਤੇ ਤੀਹ ਨਵੰਬਰ ਨੂੰ ਹੀ ਸੰਡੇ ਨੂੰ ਬਲਵਿੰਦਰ ਸਰ ਦੀ ਕਲਾਸ ਹੋਏਗੀ ਪੰਜ ਵਜੇ, ਉਹਦੇ ਚ ਜਿਓਗ੍ਰਾਫੀ ਤੇ ਸਟੈਟਿਕ ਜੀਕੇ। ਯਾਨੀ ਜੀਕੇ ਦੀ ਹੁਣ ਦੇਖ ਲਓ ਤੁਹਾਡੇ ਕੋਲ ਤਿੰਨ ਮੈਰਾਥਨ ਹੋ ਗਈਆਂ। ਪਟਵਾਰੀ ਦੀ ਪੋਸਟ ਬਾਰੇ ਹਾਲੇ ਮੈਨੂੰ ਨਹੀਂ ਪਤਾ ਜੀ, ਵੇਟ ਕਰੋ, ਪਹਿਲਾਂ ਜਿਹੜੀ ਅਨਾਉਂਸਮੈਂਟ ਆ ਉਹ ਸੁਣ ਲਓ। ਅਠਾਈ ਨਵੰਬਰ ਨੂੰ ਮਿਕਸ ਜੀਕੇ ਜੀਐਸ ਦੀ ਹੋਏਗੀ, ਠੀਕ ਹੈ। ਤੇ ਫਿਰ ਤੀਹ ਨਵੰਬਰ ਨੂੰ ਦੋ ਜੀਕੇ ਦੀ ਹੋਣਗੀਆਂ ਜੀ, ਸਵੇਰੇ ਦੀਪਕ ਬੱਤਰਾ ਸਰ ਦੀ ਮਿਕਸ ਜੀਕੇ ਜੀਐਸ ਦੀ ਤੇ ਸ਼ਾਮ ਨੂੰ ਬਲਵਿੰਦਰ ਸਰ ਜਿਓਗ੍ਰਾਫੀ ਤੇ ਸਟੈਟਿਕ ਜੀਕੇ, ਠੀਕ ਹੈ। ਇੱਕ ਦਸੰਬਰ ਦਿਨ ਸੋਮਵਾਰ ਕਿਰਨਪ੍ਰੀਤ ਮੈਮ Punjabi ਗ੍ਰਾਮਰ ਦੀ ਟੌਪ ਲੈਵਲ ਦੇ ਐਮਸੀਕਿਊ ਉਹ ਤੁਹਾਨੂੰ ਕਰਾਉਣਗੇ ਸ਼ਾਮ ਨੂੰ ਪੰਜ ਵਜੇ, ਠੀਕ ਹੈ। ਦੋ ਦਸੰਬਰ ਮੰਗਲਵਾਰ ਨੂੰ ਦੁਬਾਰੇ ਫਿਰ ਮੈਂ ਹਾਜ਼ਰ ਹੋਊਂਗਾ ਵੀ ਤੁਹਾਡੇ ਵਾਸਤੇ ਸਪੈਸ਼ਲ ਪੰਜਾਬ ਜੀਕੇ ਦੀ ਮੈਰਾਥਨ ਲੈ ਕੇ। ਪੰਜਾਬ ਜੀਕੇ ਦੇ ਵੈਸੇ ਆਲਰੇਡੀ ਮੈਂ ਬਹੁਤ ਕੁਝ ਕਰਾਇਆ ਹੋਇਆ ਹੈ ਤੁਹਾਨੂੰ, ਥਿਉਰੀ ਕਰਾਈ ਹੋਈ ਹੈ, ਇੱਕ ਹਜ਼ਾਰ ਐਮਸੀਕਿਊ ਅਲੱਗ ਤੋਂ ਕਰਾਏ ਹੋਏ ਆ, ਬਾਰਾਂ ਘੰਟੇ ਦੀ ਮੈਰਾਥਨ ਅਲੱਗ ਤੋਂ ਹੈ ਤੇ ਛੋਟੇ-ਮੋਟੇ ਸੈਸ਼ਨ ਤਾਂ ਬਹੁਤ ਸਾਰੇ ਹੈਗੇ ਆ, ਬਟ ਫਿਰ ਵੀ ਉਹਨਾਂ ਤੋਂ ਇਲਾਵਾ ਕੁਝ ਨਵਾਂ, ਕੁਝ ਨਵੇਂ ਕੁਐਸਚਨ, ਕੁਝ ਨਵੇਂ ਟੌਪਿਕ ਉਹਨਾਂ ਤੋਂ ਲੈ ਕੇ ਆਉਂਗਾ। ਤਾਂ ਪੰਜਾਬ ਜੀਕੇ ਦੀ ਆਪਣੀ ਕਲਾਸ ਹੋਏਗੀ ਦੋ ਦਸੰਬਰ ਨੂੰ।
ਤਿੰਨ ਦਸੰਬਰ ਵੈਡਨਸਡੇ ਨੂੰ ਸੁਰਿੰਦਰ ਸਰ ਦੀ ਕਲਾਸ ਹੋਏਗੀ English ਦੀ, ਤਾਂ ਉਹ ਸਾਰੇ ਪੀ ਵਾਈ ਕਿਊ ਤੁਹਾਨੂੰ ਹੈ ਵਧੀਆ ਪ੍ਰੈਕਟਿਸ ਕਰਾਉਣਗੇ, ਰਿਵਿਊ ਉਹ ਕਰਾਉਣਗੇ, ਠੀਕ ਹੈ, ਰਿਵੀਜ਼ਨ ਕਰਾਉਣਗੇ ਸ਼ਾਮ ਨੂੰ ਪੰਜ ਵਜੇ। ਚਾਰ ਦਸੰਬਰ ਨੂੰ ਅਮਨ ਸਰ ਤੁਹਾਨੂੰ Reasoning ਕਰਾਉਣਗੇ ਬਈ, Reasoning ਦੀ ਕਲਾਸ ਹੋਏਗੀ ਚਾਰ ਦਸੰਬਰ ਨੂੰ। ਤੇ ਫਿਰ ਪੰਜ ਦਸੰਬਰ ਨੂੰ ਨੀਰਜ ਸਰ ਤੁਹਾਨੂੰ Computer ਕਰਾਉਣਗੇ ਅਪਕਮਿੰਗ ਐਗਜ਼ਾਮਸ ਵਾਸਤੇ। ਤਾਂ ਇਹ ਸਾਰੇ ਸਬਜੈਕਟਾਂ ਦੀ ਹੋ ਗਈਆਂ। ਤੇ ਕੁਝ ਬੱਚੇ ਕਰੰਟ ਵਾਸਤੇ ਕਹਿ ਰਹੇ ਆ, ਤਾਂ ਕੋਈ ਗੱਲ ਨਹੀਂ ਬਾਈ, ਉਹ ਵੀ ਮੈਂ ਐਡਜਸਟ ਕਰਕੇ ਵਿੱਚ ਜਾਂ ਅੱਗੇ ਛੇ ਨੂੰ ਕੁਝ ਵੀ ਕਰਕੇ ਸੈਟਿੰਗ ਜਾਂ ਹੋਰ ਟਾਈਮਿੰਗ। ਸਵੇਰੇ ਆਪਣੀ ਕਲਾਸ ਚ ਚੱਲਦੀ ਹੀ ਹੈ ਸੱਤ ਵਜੇ, ਉਹ ਕਲਾਸ ਤਾਂ ਕੰਟੀਨਿਊ ਰਹੇਗੀ। ਕਰੰਟ ਦਾ ਵੀ ਮੈਂ ਅਲੱਗ ਤੋਂ ਦੇਖ ਲੂੰਗਾ। ਬਾਕੀ ਮੈਗਜ਼ੀਨ ਸਾਰੀ ਪਈ ਹੈ, ਠੀਕ ਹੈ, ਐਪ ਦੇ ਉੱਤੇ। ਇੱਥੇ ਤੁਹਾਨੂੰ ਮੈਗਜ਼ੀਨ ਮਿਲ ਜਾਏਗੀ ਫ੍ਰੀ ਪੀਡੀਐਫ ਤੋਂ। ਫ੍ਰੀ ਪੀਡੀਐਫ ਫੋਲਡਰ 'ਚ ਜਾ ਕੇ ਮੈਗਜ਼ੀਨ ਤੁਹਾਨੂੰ ਮਿਲ ਜਾਏਗੀ, ਉਹ ਦੇਖ ਲਿਓ, ਠੀਕ ਹੈ। ਇਹ ਪਤਾ ਲੱਗ ਗਿਆ। ਹੁਣ ਦੱਸੋ, ਕਲਰਕ ਟਾਈਪਿੰਗ ਕਦੋਂ ਹੋਏਗੀ? ਵੇਟ ਕਰ ਲਓ ਬਈ ਥੋੜ੍ਹਾ ਜਿਹਾ, ਕੋਈ ਗੱਲ ਨਹੀਂ। ਸਰ, ਮੇਰਾ ਸਟੈਟਿਕ ਜੀਕੇ ਵੀਕ ਹੈ। ਸਟੈਟਿਕ ਜੀਕੇ ਦੀ ਕਲਾਸ ਲੱਗੇਗੀ ਮੈਰਾਥਨ, ਇਹਦੇ 'ਚ ਇਹ ਕਰ ਲਿਓ, ਬਸ ਬਹੁਤ ਹੈ ਇੰਨਾ, ਠੀਕ ਹੈ, ਓਕੇ। ਉਪਿੰਦਰਦੀਪ, ਇਹੀ ਕਹਾ ਮੈਂ ਫੋਨ ਤੇ ਹੀ ਦੱਸ ਸਕਦਾ ਬਸ, ਠੀਕ ਹੈ, ਓਕੇ ਹੈ, ਲੱਗ ਗਿਆ ਪਤਾ ਹੁਣ। ਤਾਂ ਇਹ ਸਾਰਿਆਂ ਨੇ ਪਹੁੰਚਣਾ ਹੈ। ਤੁਹਾਡਾ ਰਿਪਲਾਈ ਬਈ ਉਹ ਵੀ ਕਰਦੇ ਆ ਵੀ ਹੈਪੀ ਜੀ, ਕੀ ਹੈ ਤੁਹਾਡਾ, ਦੱਸੋ। ਸਰ, ਬੈਚ 'ਚ ਇਨਵਾਇਰਨਮੈਂਟ ਪਹਿਲਾਂ ਇਕਨੋਮਿਕਸ ਚੱਲ ਰਹੀ ਹੈ ਮਨਦੀਪ ਜੀ, ਜੇ ਜਦੋਂ ਦੀਪਕ ਸਰ ਇਕਨੋਮਿਕਸ ਕਰਾ ਦੇਣਗੇ, ਉਸ ਤੋਂ ਬਾਅਦ ਇਨਵਾਇਰਨਮੈਂਟ ਸ਼ੁਰੂ ਹੋਏਗੀ, ਠੀਕ ਹੈ, ਓਕੇ। ਦੀਪਕ ਸਰ ਨੇ ਕਰਾਣੀ ਹੈ ਇਨਵਾਇਰਨਮੈਂਟ ਤੇ ਇਕਨੋਮਿਕਸ। ਪਹਿਲਾਂ ਉਹਨਾਂ ਦੀ ਇਕਨੋਮਿਕਸ ਚੱਲੀ ਹੋਈ ਹੈ, ਇਕਨੋਮਿਕਸ ਸਮਾਪਤ ਹੋਣ ਤੋਂ ਬਾਅਦ ਉਹ ਇਨਵਾਇਰਨਮੈਂਟ ਕਰਾ ਦੇਣਗੇ, ਠੀਕ ਹੈ ਜੀ। ਕਰੰਟ ਰਹਿ ਗਏ ਹੈ ਨਾ, ਕੋਈ ਨਹੀਂ ਬਾਈ, ਕਰੰਟ ਦਾ ਵੀ ਅਲੱਗ ਤੋਂ ਦੇਖਦਾ ਹੈ। ਕਰੰਟ ਵੈਸੇ ਆਪਾਂ ਰੈਗੂਲਰ ਸਵੇਰੇ ਕਰਦੇ ਹੀ ਹੈ, ਠੀਕ ਹੈ, ਕੋਈ ਹੋਰ ਸੈਟਿੰਗ ਬਿਠਾਉਂਦੇ ਆ ਕਰੰਟ ਦੀ ਵੀ। ਹਾਂ ਹਾਂ ਦਿੱਲੀ ਪੁਲਿਸ ਵਾਸਤੇ ਵੀ ਕਰ ਸਕਦੇ ਹੋ। ਦਿੱਲੀ ਪੁਲਿਸ ਵਾਸਤੇ ਬਸ ਤੁਸੀਂ Punjab ਜੀਕੇ ਤੇ Punjabi ਰਹਿਣ ਦਿਓ, ਬਾਕੀ ਸਾਰੀ ਚੀਜ਼ਾਂ ਚੱਲ ਜਾਣਗੀਆਂ ਦਿੱਲੀ ਪੁਲਿਸ ਵਾਸਤੇ, ਠੀਕ ਹੈ, ਕਰ ਸਕਦੇ ਹੋ ਰਮਨਦੀਪ ਜੀ, ਕੋਈ ਇਸ਼ੂ ਨਹੀਂ ਹੈ, ਓਕੇ। ਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਭਾਈ ਇਹ ਆਪਣੀ ਬੁੱਕ ਹੈਗੀ ਹੈ ਜੀਕੇ ਜੀਐਸ ਦੇ ਦਸ ਹਜ਼ਾਰ ਐਮਸੀਕਿਊ ਇਹਦੇ ਚ ਹੈਗੇ ਆ। ਜੀਕੇ ਜੀਐਸ ਦੇ ਦਸ ਹਜ਼ਾਰ ਐਮਸੀਕਿਊ ਇਸ ਬੁੱਕ 'ਚ ਹੈਗੇ ਆ, ਜਿਹੜੇ ਕਿ ਅਪਕਮਿੰਗ ਐਗਜ਼ਾਮਸ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਹੈਲਪਫੁਲ ਹੋਣਗੇ, ਠੀਕ ਹੈ। ਇੰਡੀਆ ਦੀ ਜੀਕੇ ਅਤੇ ਪੰਜਾਬ ਦੀ ਜੀਕੇ ਦੋਨਾਂ ਦੇ ਦਸ ਹਜ਼ਾਰ ਐਮਸੀਕਿਊ ਹੈ। ਬਹੁਤ ਵਧੀਆ ਬੁੱਕ ਹੈ, ਬਹੁਤ ਵਧੀਆ ਪ੍ਰੈਕਟਿਸ ਤੁਸੀਂ ਕਰ ਸਕਦੇ ਹੋ ਇਸ ਬੁੱਕ ਚੋਂ। ਸਬਜੈਕਟ ਵਾਈਜ਼, ਟੌਪਿਕ ਵਾਈਜ਼ ਬਹੁਤ ਸਾਰੇ ਐਮਸੀਕਿਊ ਹੈਗੇ ਆ। ਕਾਂਸਟੇਬਲ ਦੇ ਪੇਪਰ ਤੋਂ ਲੈ ਕੇ ਤੁਹਾਡਾ ਕੋਈ ਵੀ ਪੇਪਰ ਹੈ ਪੰਜਾਬ ਦਾ, ਸਾਰਿਆਂ ਦੇ ਲਈ ਹੈਲਪਫੁਲ ਹੈਗੀ ਹੈ ਇਹ ਬੁੱਕ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ, ਓਕੇ। English ਅਤੇ Punjabi ਦੋਨੇ ਭਾਸ਼ਾ 'ਚ ਇਹ ਬੁੱਕ ਮਿਲ ਜਾਏਗੀ। ਪਟਿਆਲਾ ਬ੍ਰਾਂਚ ਤੋਂ ਇਹ ਚਾਰ ਸੌ ਰੁਪਏ ਦੀ ਹੈ। ਇਸ ਤੋਂ ਇਲਾਵਾ ਤੁਸੀਂ ਇਸ ਨੂੰ ਆਨਲਾਈਨ ਆਰਡਰ ਕਰ ਸਕਦੇ ਹੋ, ਬਾਈ ਪੋਸਟ ਤੁਹਾਡੇ ਕੋਲ ਪਹੁੰਚ ਜਾਏਗੀ। ਛਿਹੱਤਰ ਛਿਆਨਵੇਂ ਚਾਲੀ ਸਤਾਹਠ ਸਤਾਹਠ ਨੰਬਰ ਆਪਣਾ ਹੈਗਾ ਹੈ। ਬਾਈ ਕੋਈ ਇਫੈਕਟ ਨਹੀਂ ਇਲੈਕਸ਼ਨ ਵਗੈਰਾ ਦਾ, ਤੁਸੀਂ ਆਪਣੀ ਤਿਆਰੀ ਕਰਦੇ ਰਹੋ ਬਸ। ਐਮਸੀਕਿਊ ਹੋਣਗੇ ਬਾਈ, ਐਮਸੀਕਿਊ। ਹੁਣ ਥਿਉਰੀ ਦਾ ਕਿੱਥੇ ਟਾਈਮ ਹੈ? ਪੇਪਰ ਦੇ ਨੇੜੇ ਜਾ ਕੇ ਥਿਉਰੀ ਦਾ ਟਾਈਮ ਥੋੜੀ ਹੈ, ਪ੍ਰੈਕਟਿਸ ਵਾਸਤੇ ਹੈ।
ਓਕੇ, ਮੈਥ ਦੀ ਕਲਾਸ ਛੱਡ ਕੇ ਆਏ ਹੋ। ਸਰ, ਪੋਲਿਟੀ ਦੀ ਤੁਹਾਡੀ ਸਾਰੀ ਮੈਥ? ਹਾਂ ਬਿਲਕੁਲ ਜੀ, ਪੋਲਿਟੀ ਵਾਸਤੇ ਮੈਰਾਥਨ ਇਨਫ ਹੈਗੀ ਹੈ, ਪੋਲਿਟੀ ਦੀ ਲਾਈ ਹੈ। ਬਾਕੀ ਪੋਲਿਟੀ ਦੇ ਕੁਐਸਚਨ ਮੈਂ ਆਪਣੇ ਇਸ ਇਹਦੇ ਚ ਸੈਸ਼ਨ 'ਚ ਵੀ ਰੱਖੂੰਗਾ ਪੋਲਿਟੀ ਦੇ ਕੁਐਸਚਨ, ਠੀਕ ਹੈ। ਹੋਰ ਦੱਸੋ। ਇਹ ਤਾਂ ਹੋ ਗਈਆਂ ਵੱਡੀ ਵੱਡੀ ਮੈਰਾਥਨ, ਮਤਲਬ ਪੰਜ ਪੰਜ ਛੇ ਛੇ ਘੰਟੇ ਦੀ ਆਪਾਂ ਸੋਚ ਰਹੇ ਹਾਂ। ਇਸ ਤੋਂ ਇਲਾਵਾ ਪਾਰਟਿਕੂਲਰ ਸਬਜੈਕਟ ਦੀ ਮੈਂ ਤੁਹਾਨੂੰ ਕਰਾਈ ਚੁੱਕਿਆ, ਜਿਵੇਂ modern history, medieval history, ancient ਦੀ, ਠੀਕ ਹੈ। ਇਹ ਸਾਰੀ ਪਈਆਂ ਚੈਨਲ ਦੇ ਉੱਤੇ। ਤੇ ਪੇਪਰ ਤੋਂ ਪਹਿਲਾਂ ਵੀ, ਇਸ ਤੋਂ ਇਲਾਵਾ ਵੀ ਮੈਂ ਟਾਈਮ ਕੱਢ ਕੇ ਰੈਡੀ ਕਰਕੇ ਰੱਖੂੰਗਾ। ਜਦੋਂ ਇਹ ਆਪਣਾ ਨੌ ਜਾਂ ਦਸ ਜਿੰਨੀ ਆਪਣੀ ਮੈਰਾਥਨ ਹੈ ਇਹ ਸਮਾਪਤ ਹੋਣਗੀਆਂ, ਇਸ ਤੋਂ ਇਲਾਵਾ ਮੈਂ ਤੁਹਾਨੂੰ ਅਲੱਗ ਤੋਂ ਵੀ ਕਰਾ ਦੂੰਗਾ। ਨਹੀਂ, ਉਹ ਬਈ ਤੁਹਾਡੇ ਕੋਲ ਵੱਡਾ ਬੈਚ ਹੈ, ਕੀ ਨਾਮ ਹੈ ਆਪਣਾ, ਐਡਿਟ ਪਲੇ ਔਰ ਜੀ ਜੋ ਵੀ ਹੈ, ਤੁਹਾਡੇ ਕੋਲ ਵੱਡਾ ਬੈਚ ਹੈ, ਜੋ ਕਾਂਸਟੇਬਲ ਵਾਲਾ ਬੈਚ ਹੈ ਉਹਦੇ ਵਿੱਚ ਹੀ ਹੈ, ਉਹ ਕੋਈ ਅਲੱਗ ਥੋੜੀ ਹੈ। ਕਾਂਸਟੇਬਲ ਦਾ ਸਿਲੇਬਸ ਛੋਟਾ ਹੈ, ਬਾਕੀ ਸਿਲੇਬਸ ਵੱਡਾ ਹੈ। ਹਾਂ, ਮਿਲ ਜਾਏਗਾ ਮਨਪ੍ਰੀਤ ਜੀ, ਜੀ ਕੇ ਜੀ ਐਸ ਦਾ ਇਕੱਲਾ ਬੈਚ ਜੋ ਹੈ ਮਿਲ ਜਾਂਦਾ ਹੈ, ਐਪ ਤੋਂ ਮਿਲ ਜਾਏਗਾ। ਠੀਕ ਹੈ, ਤਾਂ ਜ਼ਿਆਦਾ ਟਾਈਮ ਨਹੀਂ ਲਿਆ ਤੁਹਾਡਾ, ਦਸ ਦਸ ਮਿੰਟ ਦੀ ਇਹ ਛੋਟੀ ਜੀ ਅਨਾਉਂਸਮੈਂਟ ਸੀਗੀ, ਤੁਸੀਂ ਸੁਣ ਲਈ। ਠੀਕ ਹੈ, ਪੜ੍ਹੋ ਹੁਣ ਆਪਣਾ ਬੈਠ ਕੇ, ਜਿੱਥੇ ਵੀ ਤੁਸੀਂ ਲਾਇਬ੍ਰੇਰੀ 'ਚ ਪੜ੍ਹ ਰਹੇ ਹੋ, ਕਲਾਸਾਂ 'ਚ ਪੜ੍ਹ ਰਹੇ ਹੋ, ਘਰੇ ਬੈਠ ਕੇ ਪੜ੍ਹ ਰਹੇ ਹੋ, ਜ਼ਿਆਦਾ ਸਮਾਂ ਨਾ ਖਰਾਬ ਕਰਿਆ ਕਰੋ। ਸਰ, ਗਵਰਨਰ ਜਨਰਲ ਤੇ ਕੁਐਸਚਨ, ਗਵਰਨਰ ਜਨਰਲ ਤੇ ਕੁਐਸਚਨ ਉਹ ਇਹਦੇ 'ਚ ਵੀ ਰੱਖ ਲੂੰਗਾ। ਚਲੋ ਮਾਡਰਨ ਹਿਸਟਰੀ, ਇਹਦੇ 'ਚ ਮੈਂ ਮਾਡਰਨ ਹਿਸਟਰੀ ਦੇ ਕੁਝ ਰੱਖ ਲੂੰਗਾ, ਅਲੱਗ ਤੋਂ ਸੈਸ਼ਨ ਦੇਖ ਲਾਂਗੇ, ਕੋਈ ਇਸ਼ੂ ਨਹੀਂ। ਠੀਕ ਹੈ ਜੀ, ਜਿੰਨੀ ਪ੍ਰੈਕਟਿਸ ਤੁਸੀਂ ਕਰੀ ਹੈ, ਬੀ ਹੈਪੀ ਜੀ, ਵਧੀਆ ਹੈ। ਜੇਲ ਵਾਰਡਰ ਕਦੋਂ ਤੱਕ ਹੈ? ਜੇਲ ਵਾਰਡਰ ਬਾਰੇ ਨਹੀਂ ਪਤਾ ਲੱਗ ਰਿਹਾ ਕਦੋਂ ਤੱਕ ਹੈ ਬਾਈ। ਠੀਕ ਹੈ, ਚਲੋ ਪੜੋ ਬੈਠ ਕੇ ਹੁਣ, ਠੀਕ ਹੈ, ਬਾਏ ਬਾਏ।